ਇੱਕ ਕਿਤਾਬ तकरीबन 2 ਕੁ ਦਹਾਕੇ ਪਹਿਲਾਂ ਲਿਖੀ ਗਈ ਜੀ ਅੰਗਰੇਜ਼ੀ ਦੀ ਕਿਤਾਬ ਦਾ ਸਿਕਰਟ ਇਹਦੇ ਬੜੇ ਉਲੱਥੇ ਹੋਇਆ ਹਿੰਦੀ ਵਿੱਚ ਇਹ ਕਿਤਾਬ ਮਿਲ ਜਾਂਦੀ ਹੈ ਰਹਸ ਸਿਆ ਆਸਟ੍ਰੇਲੀਆ ਦੀ ਬੀਬੀ ਐ ਜਿਨੇ ਕਿਤਾਬ ਲਿਖੀ ਅਸਲ 'ਚ ਉਹਦੇ ਫਾਦਰ ਦੀ ਡੈਥ ਹੋਈ ਉਹ ਇੰਨੀ ਕਿ ਸਟ्रेस ਵਿੱਚ ਚਲੀ ਗਈ ਉਹਨੂੰ ਸੁਝੇ ਕੁਝ ਨਾ ਫਿਰ ਉਸ ਔਰਤ ਨੂੰ ਉਸ ਗਮੀ ਵਿੱਚ ਉਸ ਉਦਾਸੀ ਵਿੱਚ ਇੱਕ ਖਿਆਲ ਉੱਭਜਾ ਉਹਨੇ ਪੁਰਾਣੇ ਜਿੰਨੇ ਧਰਮ ਗ੍ਰੰਥ ਸੀ ਭਾਵੇਂ ਉਹ ਅਸਾਈਆਂ ਦੇ ਸਨ, ਯਹੂਦੀਆਂ ਦੇ ਸਨ, ਹਿੰਦੂਇਜ਼ਮ ਦੇ ਸਨ। ਉਹਨੇ ਸਾਰੇ ਪੁਰਾਣੇ ਗ੍ਰੰਥ ਬੋਲੇ ਤੇ ਜਿੰਨੇ ਜਿੰਨੇ ਸੋਜਵਾਨ ਵਿਅਕਤੀ ਹੋਏ, ਉਹਨਾਂ ਸਾਰੇ ਵਿਅਕਤੀਆਂ ਦੇ ਉਹਨੇ ਲਿਟਰੇਚਰ ਨੂੰ ਪੜ੍ਹਿਆ। ਫਿਰ ਉਦੋਂ ਬਾਅਦ ਉਹਨੇ ਕਿਤਾਬ ਲਿਖੀ। ਉਸ ਕਿਤਾਬ ਦਾ ਨਾਮ ਉਹਨੇ ਰੱਖਿਆ ਦਾ ਸੀਕ੍ਰੇਟ ਰਹਸ్య। ਇਸ ਨੂੰ ਸੁਣ ਉਹਦੇ ਵਿੱਚ ਉਹ ਗੱਲ ਕਹਿੰਦੀ। ਉਹ ਲਿਖਦੀ ਹਾਲਾਂਕਿ ਸਭ ਕੁਝ ਗੁਰੂ ਗ੍ਰੰਥ ਸਾਹਿਬ ਚ ਹੈ। ਉਹ ਇਹ ਗੱਲ ਕਹਿੰਦੀ ਹੈ ਕਿ ਜੋ ਕੁਝ ਤੁਸੀਂ ਸੋਚੋਗੇ ਜੋ ਕੁਝ ਸੋਚੋਗੇ ਉਹ ਚੀਜ਼ ਬਣ ਜਾਏਗੀ ਉਹਦੀ ਕਿਤਾਬ ਹੈ ਸਾਰੀ ਦੋ ਸ਼ਬਦਾਂ ਤੇ ਥਾਟ ਇਜ਼ ਥਿੰਗ ਜੋ ਕੋਈ ਤੁਸੀਂ ਸੋਚੋਗੇ ਉਹ ਸੱਚ ਮੁੱਚ ਬਣ ਜਾਏਗਾ ਜੀ ਉਹ ਬਣੇਗਾ ਉਹ ਕਹਿੰਦੀ ਬੋਲ ਬੋਲ ਨਹੀਂ ਕਹਿ ਰਹੀ ਕਿ ਜੋ ਕੁਝ ਅਸੀਂ ਸੋਚਨਾ ਜਿਹਨੂੰ ਖਿਆਲ ਕਹਿ ਲੋ ਵਿਚਾਰ ਕਹਿ ਲੋ ਥਾਟ ਕਹਿ ਲੋ ਕਹਿੰਦੀ ਜੋ ਸਾਡੇ ਅੰਦਰ ਖਿਆਲ ਪੈਦਾ ਹੁੰਦਾ ਹੈ ਉਹਦੀ ਫ੍ਰੀਕੁਐਂਸੀ ਹੈ ਹਰ ਖਿਆਲ ਦੀ ਫ੍ਰੀਕੁਐਂਸੀ ਹੈ ਮਨ ਲਓ ਮੇਰੇ ਅੰਦਰ 네ਗੇਟਿਵ ਖਿਆਲ ਪੈਦਾ ਹੋਇਆ ਤੇ ਕਮਾਲ ਦੀ ਗੱਲ ਖਿਆਲ ਪੈਦਾ ਹੁੰਦਿਆਂ ਸਕਿੰਟ ਲੱਗਾ ਸਕਿੰਟ ਵਿੱਚ ਵੀ ਮੇਰੇ ਖਿਆਲ ਖਿਆਲ ਲਈ ਥੋੜਾ ਲੱਗਦਾ ਸਕਿੰਟ ਵਿੱਚ ਖਿਆਲ ਪੈਦਾ ਹੋਇਆ ਤੇ ਸਾਰਾ ਦਿਨ ਪਰੇਸ਼ਾਨ ਕਿਉਂ ਰਹੇ ਨੇ ਇਹ ਖਿੰਚ ਮਾੜਾ ਖਿਆਲ ਉੱਪਜਿਆ 네ਗੇਟਿਵ ਅਪਰੋਚ ਬਣੀ ਤੇ ਸਾਰਾ ਦਿਨ ਉਹ ਕਹਿੰਦੀ ਅਸਲ ਚ ਸਪੇਸ ਖਾਲੀ ਨਹੀਂ ਇਸ ਸਪੇਸ ਵਿੱਚ ਦੁਨੀਆ ਭਰ ਦੇ ਖਿਆਲ ਤੁਰੇ ਫਿਰਦੇ ਆ ਜੇ ਨੈਗੇਟਿਵ ਅਪਰੋਚ ਰੱਖਾਂਗੇ ਜਿੰਨੇ ਉੱਤੇ ਨੈਗੇਟਿਵ ਖਿਆਲ ਨੇ ਉਹ ਸਾਡੇ ਮਾਈਂਡ ਦੇ ਉੱਤੇ ਆ ਕੇ ਰਿਐਕਟ ਕਰਦੇ ਸੱਚ ਇਸ ਤਰੀ ਹੁੰਦਾ ਜੀ ਸਾਡੇ ਮਨ ਨੂੰ ਤੰਗ ਕਰਦੇ ਪਰ ਅਗਲੀ ਗੱਲ ਉਹਨੇ ਕਹਿੰਦੇ ਜਿੰਨਾ ਆਪਾਂ ਪੋਜ਼ਿਟਿਵ ਸੋਚਾਂਗੇ ਜਿੰਨਾ ਆਪਾਂ ਸਕਾਰਾਤਮਕ ਸੋਚ ਰੱਖਾਂਗੇ ਉਹਨਾਂ ਸੱਚ ਹੈ ਕਿ ਸਾਡੇ ਅੰਦਰ ਦਾ ਭਲਾ ਹੁੰਦਾ ਤੇ ਇਹ ਗੱਲ ਜਿਹੜੀ ਉਹਨੇ ਹੋਰ ਕਹੀ ਉਹ ਕਹਿੰਦੀ ਜਿਹੜਾ ਉਹ ਯੂਨੀਵਰਸ ਦੀ ਗੱਲ ਕਰਦੀ ਹੈ ਕਿ ਯੂਨੀਵਰਸ ਯੂਨੀਵਰਸ ਜਿਹੜਾ ਨੋ ਸ਼ਬਦ ਨਹੀਂ ਸਮਝਦਾ ਫਿਰ ਸੁਣਿਓ ਬੜੀ ਇਹ ਸਾਧਨਾ ਵਾਲੇ ਧਿਆਨ ਵਾਲੇ ਬੰਦਿਆਂ ਦੀ ਗੱਲ ਕਰੇ ਨੋ ਨਹੀਂ ਨੋ ਨਹੀਂ ਸਮਝਦਾ ਉਹ ਕਹਿੰਦੇ ਕਈ ਵਾਰੀ ਅਸੀਂ ਬੋਲਦੇ ਨਹੀਂ ਮਨ 'ਚ ਹੀ ਖਿਆਲ ਬਣਾਉਂਦੇ ਆ ਕਿ ਐਸ ਬੰਦੇ ਨੂੰ ਅੱਜ ਤੋਂ ਬਾਅਦ ਨਹੀਂ ਮਿਲਣਾ ਉਹ ਬੰਦਾ ਸਵੇਰੇ ਮਿਲ ਪੈਂਦਾ ਕਿਉਂਕਿ ਯੂਨੀਵਰਸ ਨੋ ਨਹੀਂ ਸਮਝਦਾ ਉਹ ਸਿਰਫ ਹਾਂ ਹੀ ਸਮਝਦਾ ਇਸ ਨੂੰ ਫਿਰ ਸੁਣਿਓ ਉੱਥੇ ਗੱਲ ਕਹਿੰਦੀ ਹੈ ਕਿ ਜੇ ਤੁਸੀਂ ਅੰਦਰ ਨੂੰ ਸਕੂਨ ਦੇਣਾ ਹੈ ਤੇ ਛੋਟੀਆਂ-ਛੋਟੀਆਂ ਚੀਜ਼ਾਂ ਲੈ ਕੇ ਯੂਨੀਵਰਸ ਦਾ ਸ਼ੁਕਰਾਨਾ ਕਰੋ ਪਰ ਅਸੀਂ ਕਹਾਂਗੇ ਰੱਬ ਜੀ ਦਾ ਸ਼ੁਕਰਾਨਾ ਕਰੋ ਜਿਨੇ ਪੈਦਾ ਕੀਤਾ ਉਹ ਕਹਿੰਦੀ ਜੇ ਕੱਪੜੇ ਪਾਏ ਨੇ ਤੇ ਕੱਪੜਿਆਂ ਦਾ ਸ਼ੁਕਰ ਕਰੋ ਜੇ ਜੁੱਤੀ ਪਾਈ ਤੇ ਜੁੱਤੀ ਦਾ ਸ਼ੁਕਰ ਕਰੋ ਜੇ ਤੁਸੀਂ ਰੋਟੀ ਖਾਣ ਲੱਗੋ ਤੇ ਉਹ ਫਿਰ ਸ਼ੁਕਰ ਕਰੋ ਪਰ ਮੈਂ ਬੇਨਤੀ ਕਰਾਂ ਆਪ ਜੀ ਨੂੰ ਜਦੋਂ ਮੈਂ ਕਿਤਾਬ ਪੜ੍ਹੀ ਤੇ ਮੇਰੇ ਮਨ 'ਚ ਇਹ ਗੱਲ ਆਈ ਮੈਂ ਨੋਟ ਕੀਤੀ ਹਰ ਚੀਜ਼ ਕਿ ਜੁੱਤੀ ਦਾ ਸ਼ੁਕਰਾਨਾ ਗੱਡੀ ਦਾ ਸ਼ੁਕਰਾਨਾ ਘੜੀ ਦਾ ਸ਼ੁਕਰਾਨਾ ਕੱਪੜਿਆਂ ਦਾ ਸ਼ੁਕਰਾਨਾ ਮੇਰੇ ਮਨ 'ਚਾ ਬਸ ਇੱਥੇ ਵਰਕ ਹੈ ਅਸੀਂ ਦਾਤ ਦਾ ਸ਼ੁਕਰਾਨਾ ਨਹੀਂ ਕਰਨਾ ਅਸੀਂ ਦੇਣ ਵਾਲੇ ਦਾਤੇ ਦਾ ਸ਼ੁਕਰਾਨਾ ਕਰਦਾ ਸੁਖਮਨੀ ਸਾਹਿਬ ਸੁਣਿਓ ਹੁਣ ਅਸੀਂ ਮੰਨ ਲਓ ਪੂਜਾ ਛਕ ਰਹੇ ਆ ਪ੍ਰਸ਼ਾਦਾ ਛਕ ਰਹੇ ਆ ਕਿ ਉਦੋਂ ਸ਼ੁਕਰਾਨਾ ਨਹੀਂ ਹੋ ਸਕਦਾ ਫਿਰ ਮੇਰੀ ਬੇਨਤੀ ਹੈ ਸ਼ੁਕਰਾਨੇ ਦਾ ਅਰਥ ਅਰਬਾਪਤੀ ਬਣ ਕੇ ਸਾਰਾ ਸਲਤਨਤ ਇਕੱਠਾ ਕਰਕੇ ਸ਼ੁਕਰਾਨਾ ਨਹੀਂ ਸ਼ੁਕਰਾਨਾ ਤਾਂ ਇੱਕ ਸਾ ਰੱਬ ਨੇ ਜਿਹੜਾ ਜੀਣ ਵਾਸਤੇ ਦਿੱਤਾ ਉਹਦਾ ਵੀ ਕੀਤਾ ਜਾ ਸਕਦਾ ਹੈ ਸਤਿਗੁਰੂ ਗੁਰੂ ਅਰਜੁਨ ਦੇਵ ਜੀ ਦਾ ਬਚਨ ਹੈ ਥੋੜੀਆਂ ਤੁਕਾਂ ਪਾ ਲੈਣੀਆਂ ਜੇਹ ਪ੍ਰਸਾਦ 36 ਅੰਮ੍ਰਿਤ ਖਾਹੇ ਇਹ ਸਾਰੀ ਜਿਹੜੀ ਅਸ਼ਟਪਦੀ ਹੈ ਇਹ ਸ਼ੁਕਰਾਨੇ ਦੀ ਹੈ ਜੇਹ ਪ੍ਰਸਾਦ 36 ਅੰਮ੍ਰਿਤ ਖਾਹੇ ਤਿਸ ਠਾਕੁਰ ਕੋ ਰੱਖ ਮਨ ਮਾਹੇ ਸ਼ੁਕਰਾਨਾ ਹੈ ਨਾ ਜੇ ਪ੍ਰਸਾਦ ਬਸਾ ਸੁਖਮੰਦਰ ਮੈਂ ਫਿਰ ਅਰਜ ਕਰ ਲਗਾ ਮੈਂ ਤਾਂ ਉਹਦੀ ਉਦਾਹਰਨ ਦਿੱਤੀ ਉਹਨੂੰ ਕੱਟਣ ਲਈ ਨਹੀਂ ਉਹਨੇ ਬੜੀ ਮਿਹਨਤ ਕਰਕੇ ਕਿਤਾਬ ਲਿਖੀ ਉਹ ਕਹਿੰਦੀ ਹੈ ਤੁਸੀਂ ਦਾਤ ਦਾਸ਼ ਪੁਰਾਨਾ ਕਰੋ ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਦਾਤ ਨਹੀਂ ਕੀ ਦਾਤਾਰ ਦਾਸ਼ ਪੁਰਾਨਾ ਕਰੋ ਇਹਨੂੰ ਥੋੜਾ ਜਿਹਾ ਸਮਝਣ ਲਈ ਮੈਂ ਇੱਕ ਹੋਰ ਉਦਾਹਰਨ ਦੇਣਾ ਗੁਰੂ ਨਾਨਕ ਪ੍ਰਕਾਸ਼ ਵਿੱਚ ਕਵੀ ਸੰਤੋਖ ਸਿੰਘ ਜੀ ਨੇ ਗੁਰੂ ਨਾਨਕ ਸਾਹਿਬ ਦੇ ਜੀਵਨ ਦੀ ਘਟਨਾ ਹੈ ਉਹਦੇ ਵਿੱਚ ਹਜ਼ੂਰ ਸੰਗਤ ਨੂੰ ਉਪਦੇਸ਼ ਦਿੰਦੇ ਆ ਤੇ ਉਪਦੇਸ਼ ਦੇ ਕੇ ਕਹਿੰਦੇ ਆ ਕਿ ਤੁਸੀਂ ਸ਼ੇਰ ਬਿਰਤੀ ਜੀਵਨ ਜੀਣਾ ਹੈ ਤੁਸੀਂ ਕੂਕਰ ਬਿਰਤੀ ਜੀਵਨ ਨਹੀਂ ਜੀਣਾ ਇਹ ਇੱਕ ਇਤਿਹਾਸ ਦੇ ਬੋਲ ਨੇ ਸੰਗਤ ਤੋਂ ਪੁੱਛਦੀ ਹੈ ਮਹਾਰਾਜ ਜੀ ਕਿ ਸਿੰਘ ਬਿਰਤੀ ਕੀ ਹੁੰਦੀ ਹੈ ਤੇ ਕੂਕਰ ਬਿਰਤੀ ਕੀ ਹੁੰਦੀ ਹੈ ਉੱਥੇ ਸਤਿਗੁਰੂ ਬਹੁਤ ਸੋਹਣੇ ਉਦਾਹਰਣ ਦਿੰਦੇ ਆ ਜੀ ਕਿ ਆਪਨੇ ਚਲੋ ਆਪਾਂ ਨਾਮ ਨਾਲ ਵੀ ਸਿੰਘ ਸ਼ਬਦ ਲਾਇਆ ਕਿ ਸ਼ੇਰ ਵਰਤੀ ਮਨੁੱਖ ਜੀਏ ਕੂਕਰ ਵਰਤੀ ਨਹੀਂ ਮਹਾਰਾਜ ਸਾਨੂੰ ਸਮਝਾਓ ਤੇ ਧੰਗ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ ਕਿ ਤੁਸੀਂ ਕੁੱਤੇ ਨੂੰ ਕਦੀ ਸੋਟਾ ਮਾਰ ਕੇ ਦੇਖੋ ਅਕਸਰ ਕੁੱਤੇ ਨੂੰ ਸੋਟਾ ਮਾਰੋ ਤੇ ਕੁੱਤੇ ਦਾ ਸੁਭਾਅ ਹੈ ਉਹ ਸੋਟੇ ਨੂੰ ਆ ਆਪਣੇ ਮੂੰਹ ਵਿੱਚ ਪਕੜ ਲੈਂਦਾ ਜੀ ਸੋਟੀ ਮਾਰੋ ਸੋਟੀ ਨੂੰ ਪਕੜ ਲੈਂਦਾ ਤੁਸੀਂ ਦੂਰ ਖਲੋ ਕੇ ਕੁੱਤੇ ਨੂੰ ਵੱਟਾ ਮਾਰੋ ਢੇ ਮਾਰੋ ਰੋੜਾ ਮਾਰੋ ਕੁੱਤਾ ਉਸ ਪੱਥਰ ਨੂੰ ਮੁਝ ਪਾ ਲੈਂਦਾ ਸੱਚ ਹੈ ਕਿ ਕੁੱਤੇ ਨੂੰ ਜਿਹੜੀ ਚੀਜ਼ ਵੱਜਦੀ ਏ ਉਹ ਉਹਦੇ ਵੱਲ ਧਿਆਨ ਦਿੰਦਾ ਹੈ ਪਰ ਸ਼ੇਰ ਨੂੰ ਛੋਟਾ ਮਾਰ ਕੇ ਦੇਖੋ ਛੋਟਾ ਨਹੀਂ ਮੂੰਹ ਚ ਬਾਂਦਾ ਉਹ ਮਾਰਿਆ ਕਿੰਨੇ ਉਹ ਮਾਰਨ ਵਾਲੇ ਵੱਲ ਜਾਂਦਾ ਹੈ ਸ਼ੇਰ ਨੂੰ ਪੱਥਰ ਮਾਰ ਕੇ ਦੇਖੋ ਪੱਥਰ ਵੱਲ ਨਹੀਂ ਦੇਖਦਾ ਪੱਥਰ ਆਇਆ ਕਿੱਥੋਂ ਹੈ ਸ਼ੇਰ ਨੂੰ ਗੋਲੀ ਮਾਰੂ ਸੱਚ ਐਵੇਂ ਕਿ ਸ਼ੇਰ ਗੋਲੀ ਦੀ ਪਰਵਾਹ ਨਹੀਂ ਕਰਦਾ ਗੋਲੀ ਆਈ ਕਿੱਥੋਂ ਮਹਾਰਾਜ ਕਹਿੰਦੇ ਸ਼ੇਰ ਬਿਲਤੀ ਜਿਆ ਜੇ ਕਿ ਕੱਲੀ ਦਾਤ ਨੂੰ ਮੂੰਚਣਾ ਪਾ ਕੇ ਰੱਖਿਓ ਦੇਣ ਵਾਲੇ ਦਾਤੇ ਵੱਲ ਧਿਆਨ ਦੇ। ਸਿੱਖ ਦੀ ਬਿਰਤੀ ਸ਼ੇਰ ਬਿਰਤੀ ਹੈ। ਸਤਿਗੁਰਾਂ ਦੇ ਇਹ ਬੋਲ ਨੇ ਹੈ ਤਵਾਰੀਖੀ ਬੋਲ ਤੇ ਭਾਈ ਸੰਤੋਖ ਸਿੰਘ ਲਿਖਦੇ ਨੇ ਕਿ ਸਿੰਘ ਦ੍ਰਿਸ਼ਟ ਹੋਈ ਗੁਰਮਖ ਕਰਨੀ ਗੁਰਮਖ ਦੀ ਬਿਰਤੀ ਸ਼ੇਰ ਵਾਲੀ ਹੋਵੇ। ਇਹਦਾ ਮਤਲਬ ਕਿ ਜਿਸ ਦਾਤੇ ਨੇ ਦਾਤ ਦਿੱਤੀ ਹੈ ਉਸ ਦਾਤੇ ਦੇ ਸ਼ੁਕਰ ਵਿੱਚ ਜੁੜ ਜਾ। ਅਗਲਾ ਹੈ ਕੂਕਰ ਦ੍ਰਿਸ਼ਨਾ ਕਬ ਹੁ ਧਰਨੀ। ਕੁੱਤੇ ਵਾਲੀ ਬਿਰਤੀ ਨਹੀਂ ਰੱਖਣੀ। ਕੇ ਦਾਤ ਮਿਲ ਗਈ ਸਿਰਫ ਦਾਤ ਨਾਲ ਜੁੜ ਗਏ ਨਹੀਂ ਪਿਆਰਿਓ ਸਿੱਖ ਜਦੋਂ ਦਾਤੇ ਨਾਲ ਜੁੜਦਾ ਹੈ ਨਾ ਫਿਰ ਕਦੀ ਕਮੀ ਨਹੀਂ ਦੇ ਦਾਤ ਧੋਖਾ ਦੇ ਸਕਦੀ ਹੈ ਦਾਤਾ ਧੋਖਾ ਨਹੀਂ ਦਿੰਦਾ ਦਾਤਾ ਮਿਹਰਬਾਨ ਰਹਿੰਦਾ ਸਤਿਗੁਰਾਂ ਨੇ ਥੋੜੇ ਜਾਓ ਬਚਨ ਦੇਖੋ ਅਸੀਂ ਰੋਟੀ ਖਾਣੇ ਉਦੋਂ ਹੀ ਸ਼ੁਕਰ ਕਰਦੀਏ ਤੇ ਸ਼ੁਕਰ ਕਰਦਿਆਂ ਨਾ ਮਸਕੀਨ ਸਾਹਿਬ ਇਹ ਗੱਲ ਕਹਿੰਦੇ ਸਨ ਆਪਣੇ ਤੋਂ ਵੱਡਿਆਂ ਵੱਲ ਨਹੀਂ ਦੇਖੀਦਾ ਸ਼ੁਕਰ ਤਾਂ ਪੈਦਾ ਹੁੰਦਾ ਆਪਣੇ ਤੋਂ ਛੋਟਿਆਂ ਵੱਲ ਦੇਖੀ ਵੱਡਿਆਂ ਵੱਲ ਦੇਖ ਕੇ ਤਾਂ ਖੀਨਤਾ ਤੇ ਹਉਮੈ ਦੋ ਚੀਜ਼ਾਂ ਨੇ ਜਦੋਂ ਅਸੀਂ ਮੰਨ ਲਓ ਪ੍ਰਸ਼ਾਦਾ ਵੀ ਛੱਕ ਰਹੇ ਹਾਂ ਸਾਨੂੰ ਰੱਬ ਨੇ ਥਾਲੀ 'ਚ ਪਾ ਕੇ ਦਿੱਤਾ ਤੇ ਆਪਾਂ ਉਹਦਾ ਸ਼ੁਕਰ ਉਸ ਬੰਦੇ ਵੱਲ ਦੇਖ ਕੇ ਕਰੀਏ ਜਿਹੜਾ ਝੌਂਪੜੀ 'ਚ ਬੈਠਾ ਵਿਚਾਰਨ ਨੂੰ ਇੱਕ ਵਾਦੀ ਰੋਟੀ ਨਹੀਂ ਨਸੀਬਤ ਤੇ ਜਦੋਂ ਬੰਦਾ ਵੱਡਿਆਂ ਵੱਲ ਦੇਖਦਾ ਉਦੋਂ ਰੋਟੀ ਆਪਣੀ ਥਾਲੀ 'ਚ ਖਾਂਦਾ ਹੈ ਪਰ ਸ਼ੁਕਰ ਭਾਵ ਨਹੀਂ ਪੈਦਾ ਹੁੰਦਾ ਅੰਦਰ ਤਮਾ ਪੈਦਾ ਹੁੰਦਾ ਸਤਿਗੁਰਾਂ ਨੇ ਪਿਆਰੇ ਸ਼ਬਦ ਕਹੇ ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ ਤਿਸwidehatਪੁਰ ਕੋ ਰਖਮਨ ਮਾਹੇ ਉਸ ਵੈਗੁਰੂ ਜੀ ਦੇ ਹਿਰਦੇ ਚ ਵਸਾ ਲਾ ਅੱਗੇ ਹੈ ਜੇ ਪ੍ਰਸਾਦ ਬਸੈ ਸੁਖਮੰਦਰ ਜਿਦੀ ਕਿਰਪਾ ਨਾਲ ਤੂੰ ਇੰਨੇ ਸੋਹਣੇ ਘਰ ਚ ਰਹਿਣਾ ਤੇ ਸਹਿਤਿ ਆਏ ਸਦਾ ਮਨ ਅੰਦਰ ਅੱਗੇ ਜੀ ਮਹਾਰਾਜ ਕਹਿੰਦੇ ਜੇ ਪ੍ਰਸਾਦ ਅਭੁਖਣ ਪੈ ਰੀਜੈ ਵੈਗੁਰੂ ਜੀ ਜਿਦੀ ਕਿਰਪਾ ਨਾਲ ਤੂੰ ਗਹਿਣੇ ਪਾ ਕੇ ਆਇਆ ਹੋਇ ਮੰਨ ਲਓ ਸੋਨਾ ਪਾਇਆ ਖੈ ਕੀਮਤੀ ਗਹਿਣੇ ਘੜੀ ਬੰਨੀ ਖੈ ਤੇ ਮਹਾਰਾਜ ਕਹਿੰਦੇ ਲੋਕ ਤੇਰੀ ਘੜੀ ਵੱਲ ਦੇਖਦੇ ਹੋਣ ਤੇ ਤੂੰ ਰੱਬ ਵੱਲ ਚਾਤੀ ਮਾਰੀ ਜੇ ਪ੍ਰਸਾਦ ਅਪੂਖਨ ਪਹਿਰੀ ਜਾਏ ਮਨ ਕੀ ਸਿਮਰਤ ਕਿਉਂ ਆਲਸ ਕੀ ਜਾਏ ਇਤੋਂ ਤੱਕ ਕਿ ਅਸੀਂ ਛੇ ਛੇ ਅੱਗੇ ਖਲੋਤੇ ਸ਼ੁਕਰਾਨਾ ਮੈਂ ਤਾਂ ਮੇਰੇ ਮਨ ਚ ਆਇਆ ਕਿਹੜਾ ਜ਼ਿੰਦਗੀ ਦਾ ਸਮਾਂ ਹੈ ਜਦੋਂ ਸਿੱਖ ਸ਼ੁਕਰਾਨਾ ਨਾ ਕਰੇ ਜੀ ਦੇਖੋ ਅਸੀਂ ਸ਼ੀਸ਼ਾ ਦੇਖ ਰਹੇ ਹਾਂ ਤੇ ਬੰਦਾ ਆਪਣੀ ਦਾੜੇ ਤੇ ਹੱਥ ਮਾਰਦਾ ਹੈ ਆਪਣਾ ਫੇਸ ਦੇਖਦਾ ਤੇ ਮਹਾਰਾਜ ਕਹਿੰਦੇ ਉਦੋਂ ਸ਼ੁਕਰ ਕਿਉਂ ਨਹੀਂ ਕਰਦਾ ਜੇ ਪ੍ਰਸਾਦ ਤੇਰਾ ਸੁੰਦਰ ਰੂਪ ਸੋ ਪ੍ਰਭ ਸਿਮਰੂ ਸਦਾ ਹੁਨੇ ਉਸੇ ਕਮਰੇ ਚ ਬੈਠਾ ਅਤਰ ਲਾ ਰਿਹਾ ਹੈ ਸੰਤਰ ਲਾ ਰਿਹਾ ਹੈ ਤੇ ਗੁਰੂ ਸਾਹਿਬ ਕਹਿੰਦੇ ਸੰਤ ਪਕੜ ਕੇ ਵੀ ਸ਼ੁਕਰਾਨਾ ਕਰਦੇ ਜੇ ਪ੍ਰਸਾਦ ਸੁਗੰਧਿਤ ਤਾ ਲਾਵੇਂ ਤਿਸ ਕੋ ਸਿਮਰਤ ਪਰਮਗਤ ਪਾਵੇਂ ਜਿਸ ਪ੍ਰਮਾਤਮਾ ਨੇ ਤੈਨੂੰ ਇੰਨਾ ਕੁ ਦਿੱਤਾ ਇਥੋਂ ਤੱਕ ਕਿ ਜਦੋਂ ਤੂੰ ਪਾਣੀ ਦਾ ਘੁੱਟ ਵੀ ਭਰੇ ਨਾ ਜੇ ਪ੍ਰਸਾਦ ਪੀਵੇਂ ਸੀਤਲ ਜਦਾ ਜਲਾ ਸੋਕਦਾਈ ਜਿਨੇ ਤੇਰੇ ਅੰਦਰ ਨੂੰ ਸੁਖ ਦਿੱਤਾ ਉਸ ਪਵਨ ਦੇਣ ਵਾਲੇ ਨੂੰ ਪਾਣੀ ਦੇਣ ਵਾਲੇ ਦਾ ਉਹਦਾ ਸ਼ੁਕਰਾਨਾ ਕਰ